ਇੱਕ ਸ਼ੇਰ ਕਵਾਂਗੇ ਅਸੀਂ ਕਿ जब बाहर देखा इस दुनिया को, जब बाहर देखा इस दुनिया को, तब दुखों का जंजाल देखा। ਕਿਉਂਕਿ ਜਿੱਥੇ ਵੀ ਦੇਖੋ ਦੁੱਖਾਂ ਦਾ, ਉਹ ਵੀ ਕਹਿੰਦਾ ਮੈਂ ਦੁਖੀ, ਉਹ ਵੀ ਕਹਿੰਦਾ ਮੈਂ ਦੁਖੀ, ਉਹ ਵੀ ਕਹਿੰਦਾ ਮੈਨੂੰ ਪਰੇਸ਼ਾਨੀ ਆ, ਮੈਨੂੰ ਆਹ ਪਰੇਸ਼ਾਨੀ। ਅੱਛਾ, ਕੋਈ ਇਦਾਂ ਦਾ ਮਿਲਦਾ ਜਿਹੜਾ ਕਹੇ ਮੈਨੂੰ ਕੋਈ ਪਰੇਸ਼ਾਨੀ ਹੈ ਨਹੀਂ? ਹਰ ਬੰਦਾ ਕੋਈ ਨਾ ਕੋਈ ਪਰੇਸ਼ਾਨੀ ਲੈ ਕੇ, ਜੰਜਾਲ ਹੈ। ਬੰਦਾ ਕਹਿੰਦਾ ਮੈਂ ਤਾਂ ਜੰਜਾਲਾਂ 'ਚ ਫਸ ਗਿਆ। ਜੰਜਾਲ ਦਾ ਮਤਲਬ ਸਮਝਦੇ ਹੋ ਨਾ ਤੁਸੀਂ? ਜਿੱਦਾਂ ਕਹਿੰਦੇ ਜੰਜਾਲ ਹੀ ਇਦਾਂ ਦੇ ਨੇ, ਫਸਿਆ ਪਿਆ ਮੈਂ ਤਾਂ, ਕੰਮ ਨੂੰ ਲੈ ਕੇ ਫਸਿਆ, ਬੱਚਿਆਂ ਨੂੰ ਲੈ ਕੇ ਫਸਿਆ, ਫੈਮਿਲੀ ਨੂੰ ਲੈ ਕੇ ਫਸਿਆ ਆ, ਮੈਂ ਕਰਜ਼ੇ 'ਚ ਫਸਿਆ ਹਾਂ, ਆ ਜੀ ਮੈਂ ਫਲਾਨੀਆਂ ਟੈਨਸ਼ਨਾਂ 'ਚ ਫਸਿਆ ਹਾਂ। ਇਦਾਂ ਦਾ ਕਿਹੜਾ ਬੰਦਾ ਜਿਹੜਾ ਲੱਗੇ ਕਿ ਫਸਿਆ ਹੀ ਨਹੀਂ ਹੈ? ਸਮਝਦੇ ਹੋ ਕਿ ਨਹੀਂ? ਇਸ ਲਈ ਤੁਹਾਡੇ 'ਚੋਂ ਹੈ ਕੋਈ ਜਿਹੜਾ ਕਹੇ ਮੈਨੂੰ ਕੋਈ ਸਮੱਸਿਆ ਹੈ ਨਹੀਂ? ਸੋ ਕਹਿੰਦੇ ਅਗਰ जब बाहर देखा दुनिया को, तब दुखों का, ਆਵਾਜ਼ ਦੇ ਦਿਓ, जंजाल देखा। जंजाल देखा ਕਹਿਣਾ। जब बाहर देखा दुनिया को, तब दुखों का जंजाल देखा। और जब गुरु से कुंजी लेकर अपने भीतर देखा, तो उसकी रहमतों का कमाल देखा। ਕਮਾਲ ਦੇਖਣੇ ਆ ਤਾਂ ਤਾਰ ਅੰਦਰ ਜੋੜਨੀ। ਜੰਜਾਲ ਦੇਖਣਾ, ਬਾਹਰ ਦੇਖੀ ਜਾਓ, ਦੇਖ ਹੀ ਰਹੇ ਹੋ ਇੰਨੇ ਸਾਲਾਂ ਤੋਂ। ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ? ਆਪਣੀ ਆਪਣੀ ਉਮਰ ਦੇ ਹਿਸਾਬ ਨਾਲ ਦੇਖ ਲਓ, ਕੀ ਦੇਖ ਰਹੇ ਹੋ? ਜੰਜਾਲ ਹੀ ਦੇਖ ਰਹੇ ਹੋ। ਕਦੀ ਦੇਖਿਆ ਕੋਈ ਕਮਾਲ? ਜੰਜਾਲ ਹੀ ਦੇਖਿਆ। ਕਿਉਂ? ਕਿਉਂਕਿ ਜਿੱਥੇ ਕਮਾਲ ਹੁੰਦੇ ਐ, ਉਧਰ ਤਾਂ ਤਾਰ ਜੋੜਨੀ ਅਸੀਂ। ਕਹਿੰਦੇ ਜਿਸ ਘਰ ਦੇ ਵਿੱਚ ਕਮਾਲ ਹੁੰਦੇ ਆ ਨਾ, ਜਿੱਦਾਂ ਹੁਣ ਸਮਝ ਲਓ ਦੋ ਘਰ ਐ, ਇੱਕ ਘਰ ਦੇ ਵਿੱਚ ਹਰ ਵੇਲੇ ਸਿਆਪਾ ਪਿਆ ਹੋਇਆ, ਲੜਾਈ ਝਗੜੇ, ਦੁੱਖ ਤਕਲੀਫਾਂ ਦਾ, ਔਰ ਇੱਕ ਘਰ ਇਦਾਂ ਦਾ ਵੀ ਹੈ ਜਿਹਦੇ ਅੰਦਰ ਕਮਾਲ ਹੋ ਰਹੇ ਹੈ, ਖੁਸ਼ੀਆਂ ਹੈ, ਰੰਗ ਤਮਾਸ਼ੇ ਹੈ, ਨਾਚ ਹੈ। ਹੁਣ ਅਸੀਂ ਕੀ ਕਰਦੇ ਸੀ? ਉਸੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਦੇਖਦੇ ਜਿੱਥੇ ਹਰ ਵੇਲੇ ਸਿਆਪਾ ਚੱਲ ਰਿਹਾ, ਲੜਾਈ ਚੱਲ ਰਹੀ ਹੈ। ਕਦੀ ਅਸੀਂ ਉਹ ਘਰ ਦਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਹੀ ਨਹੀਂ ਜਿੱਥੇ ਕਮਾਲ ਹੋ ਰਹੇ ਹੈ, ਜਿੱਥੇ ਖੁਸ਼ੀਆਂ ਹੈ, ਜਿੱਥੇ ਆਨੰਦ ਹੈ, ਜਿੱਥੇ ਫੁੱਲ ਬਰਸਾਏ ਜਾ ਰਹੇ ਹੈ। ਉਹ ਜਿੱਥੇ ਖੁਸ਼ੀਆਂ ਦੇ ਫੁੱਲ ਖਿਲੇ ਹੋਏ, ਕਦੀ ਉਹ ਘਰ ਦਾ ਦਰਵਾਜ਼ਾ ਅਸੀਂ ਖੋਲ੍ਹ ਕੇ ਦੇਖਿਆ ਹੀ ਨਹੀਂ। ਤਾਂ ਫਿਰ ਕੀ ਕਹਿੰਦੇ? ਜ਼ਿੰਦਗੀ 'ਚ ਦੁੱਖ ਹੀ ਬੜੇ ਹੈ। ਸੁੱਖ ਵੀ ਹੈ, ਆਨੰਦ ਵੀ ਹੈ। ਤਾਂ ਹੀ ਅਸੀਂ ਕਹੀਦਾ ਹੈ ਕਿ ਜ਼ਿੰਦਗੀ 'ਚ ਤੰਦਰੁਸਤੀ ਹੈ, ਆਨੰਦ ਹੈ, ਖੁਸ਼ੀ ਹੈ, ਉਹ ਜ਼ਿੰਦਗੀ 'ਚ ਬਹੁਤ ਕੁਝ ਹੈ, ਸ਼ਕਤੀ ਹੈ, ਹਰ ਚੀਜ਼ ਹੈ। ਪਰ ਉਹਦੇ ਵਾਸਤੇ ਸਾਨੂੰ ਆਪਣੇ ਅੰਦਰ ਦਾ ਦਰਵਾਜ਼ਾ ਖੋਲ੍ਹਣਾ, ਯਾਨੀ ਅੰਦਰ ਤਾਰ ਜੋੜਨੀ। ਹੁਣ ਤਾਰ ਹੀ ਬੰਦਾ ਬਾਹਰ ਜੋੜ ਕੇ ਬੈਠਾ ਹੈ, ਦਰਵਾਜ਼ਾ ਹੀ ਬੰਦਾ ਉਹ ਘਰ ਦਾ ਖੋਲ੍ਹ ਕੇ ਬੈਠਾ ਜਿੱਥੇ ਹਰ ਵੇਲੇ ਲੜਾਈ ਝਗੜਾ ਹੋ ਰਿਹਾ ਹੈ, ਜਿੱਥੇ ਹਰ ਵੇਲੇ ਟੈਨਸ਼ਨਾਂ ਪਰੇਸ਼ਾਨੀਆਂ ਹੀ ਹੈ। ਫਿਰ ਬੰਦਾ ਕਹਿੰਦਾ ਜ਼ਿੰਦਗੀ ਪਰੇਸ਼ਾਨੀਆਂ ਦਾ ਘਰ ਹੈ। ਸਮਝਦੇ ਹੋ ਕਿ ਨਹੀਂ? ਇਹੀ ਹੁੰਦਾ ਕਿ ਨਹੀਂ? ਆਵਾਜ਼ ਘੱਟ ਆ ਰਹੀ ਹੈ। ਸਾਡੀ ਆਵਾਜ਼ ਸੁਣ ਰਹੀ ਹੈ ਨਾ ਸਾਰਿਆਂ ਨੂੰ? ਤਾਂ ਫਿਰ ਤੁਸੀਂ ਆਵਾਜ਼ ਸੁਣਾ ਦਿਓ ਆਪਣੀ, ਸਾਨੂੰ ਵੀ ਲੱਗੇ ਕਿ ਅਸੀਂ ਤੁਹਾਡੀ ਆਵਾਜ਼ ਸੁਣ ਲਈ ਹੈ। ਸੋ ਅਗਰ ਉਹ ਘਰ ਦਾ ਦਰਵਾਜ਼ਾ ਖੋਲ੍ਹ ਕੇ ਦੇਖਾਂਗੇ, ਫਿਰ ਕਵਾਂਗੇ, ਤਾਂ ਫਿਰ ਅਸੀਂ ਕੀ ਕਵਾਂਗੇ? ਦੁਨੀਆ ਤੇ ਦੁੱਖ ਹੀ ਦੁੱਖ ਹੈ। ਪਰ ਜਿਹਨੂੰ ਉਹ ਦੂਜੇ ਘਰ ਦਾ ਦਰਵਾਜ਼ਾ ਖੋਲ੍ਹਣਾ ਆ ਗਿਆ ਨਾ, ਜਿੱਥੇ ਆਨੰਦ ਦੀ ਬਰਸਾਤ ਹੋ ਰਹੀ ਹੈ, ਕਮਾਲ, ਬੰਦੇ ਨਾਲ ਲੈ ਵੀ ਇੰਨਾ ਆਨੰਦ ਜ਼ਿੰਦਗੀ 'ਚ, ਬੜੀ ਖੁਸ਼ੀ ਹੈ ਜ਼ਿੰਦਗੀ 'ਚ। ਜਿੱਦਾਂ ਇੱਕ ਬਹੁਤ ਵੱਡੇ ਡਾਕਟਰ ਹੋਏ ਆ, ਲੇਖਕ ਵੀ ਆ ਉਹ, ਉਹਨਾਂ ਨੇ ਕਈ ਕਿਤਾਬਾਂ ਵੀ ਲਿਖੀਆਂ। ਉਹਨਾਂ ਦਾ ਨਾਮ ਸੀ ਡਾਕਟਰ ਮਿਲਰ।
ਉਹ ਦੱਸਦੇ ਹੈ, ਉਹਨਾਂ ਨੇ ਇੱਕ ਬੁੱਕ ਦੇ ਵਿੱਚ ਲਿਖਿਆ ਕਿ ਮੇਰੀ ਜ਼ਿੰਦਗੀ 'ਚ ਬੜਾ ਬਦਲਾਅ ਆਇਆ ਇੱਕ ਰੋਗੀ ਮਹਿਲਾ ਨੂੰ ਮਿਲ ਕੇ। ਹਾਲਾਂਕਿ ਰੋਗੀ ਕਹਿੰਦੇ ਆ ਕਿ ਮੇਰੀ ਜ਼ਿੰਦਗੀ 'ਚ ਬਦਲਾਅ ਆਇਆ ਡਾਕਟਰ ਨੂੰ ਮਿਲ ਕੇ, ਪਰ ਇਹ ਡਾਕਟਰ ਨੇ ਆਪਣੀ ਪੁਸਤਕ 'ਚ ਲਿਖਿਆ ਹੈ, ਆਪਣੀ ਬੁੱਕ 'ਚ ਲਿਖਿਆ ਹੈ ਕਿ ਉਹ ਮਹਿਲਾ ਨੂੰ ਮਿਲ ਕੇ ਮੇਰੀ ਜ਼ਿੰਦਗੀ 'ਚ ਬੜਾ ਬਦਲਾਅ ਆਇਆ, ਬੜੀ ਪੋਜ਼ਿਟਿਵਿਟੀ ਆਈ। ਜ਼ਰਾ ਸਮਝਣਾ, ਉਹ ਕਿੱਦਾਂ ਆਈ ਕਿ ਉਹ ਕਹਿੰਦੇ, ਦੱਸਦੇ ਕਿ ਮੇਰੇ ਹਸਪੀਟਲ ਦੇ ਵਿੱਚ ਇੱਕ ਮਹਿਲਾ ਰੋਗੀ ਆਈ ਜਿਹਨੂੰ ਕੈਂਸਰ ਦੀ ਬਿਮਾਰੀ ਸੀ। ਕਾਹਦੀ ਬਿਮਾਰੀ ਸੀ? ਕੈਂਸਰ ਦੀ। ਔਰ ਤਕਰੀਬਨ ਤਕਰੀਬਨ ਉਹ ਲਾਸਟ ਸਟੇਜ ਵਿੱਚ ਜੀ ਰਹੀ ਸੀ, ਕਿਉਂਕਿ ਕੈਂਸਰ ਦੀਆਂ ਵੀ ਸਟੇਜਾਂ ਹੁੰਦੀਆਂ ਹੈ। ਲਾਸਟ ਸਟੇਜ ਦਾ ਮਤਲਬ ਹੈ ਕਿ ਇਹਦੇ ਬਚਣ ਦੇ ਚਾਂਸ ਬਹੁਤ ਘੱਟ ਹੈ। ਸਮਝਦੇ ਹੋ? ਇੱਦਾਂ ਬੰਦਾ ਕਹਿੰਦਾ ਟਾਈਮ ਹੈ ਕੋਈ 9 ਮਹੀਨੇ, 6 ਮਹੀਨੇ ਜਾਂ ਸਾਲ ਦਾ ਟਾਈਮ। ਹੁਣ ਉਹ ਮਰੀਜ਼ ਆਈ, ਮਹਿਲਾ ਮਰੀਜ਼ ਸੀ। ਉਹ ਜਿਹੜੇ ਕਮਰੇ 'ਚ ਰੁਕੀ ਨਾ, ਜਦੋਂ ਮੈਂ ਉਹਨੂੰ ਦੇਖਣ ਗਿਆ, ਜਦੋਂ ਮੈਂ ਉਹਨੂੰ ਦੇਖਣ ਗਿਆ ਤਾਂ ਕੀ ਦੇਖਿਆ ਕਿ ਉਹ ਕਮਰੇ ਦੀ ਖਿੜਕੀ ਵਿੱਚ ਇੱਕ ਗੁਲਾਬ ਦਾ ਯਾਨੀ ਪੌਦਾ ਰੱਖਿਆ ਗਿਆ ਹੈ ਗਮਲੇ ਵਿੱਚ, ਕਿਉਂਕਿ ਉਹਨੂੰ ਫੁੱਲਾਂ ਨਾਲ ਬੜਾ ਪਿਆਰ ਹੈ। ਉਹ ਮਹਿਲਾ ਨੂੰ ਆਪਣੇ ਘਰ 'ਚ ਵੀ ਉਹਨਾਂ ਫੁੱਲਾਂ ਦੇ ਕਈ ਗੁਲਦਸਤੇ ਕਮਰਿਆਂ 'ਚ ਰੱਖੇ ਹੈ, ਤਾਂ ਬਾਹਰ ਵੀ ਛੋਟੀ ਜਿਹੀ ਬਗੀਚੀ ਉਹਨਾਂ ਆਪਣੇ ਘਰ ਦੇ ਗਾਰਡਨ ਵਿੱਚ ਲਗਾਈ ਹੋਈ ਹੈ। ਤਾਂ ਡਾਕਟਰ ਮਿਲਰ ਦੱਸਦੇ ਹੈ ਕਿ ਜਦੋਂ ਮੈਂ ਉਹਨੂੰ ਮਿਲਣ ਗਿਆ ਤਾਂ ਦੇਖਿਆ ਕਿ ਇੱਕ ਗੁਲਾਬ ਦਾ ਫੁੱਲ, ਦੁਪਹਿਰ ਦਾ ਸਮਾਂ ਹੈ, ਗੁਲਾਬ ਦਾ ਫੁੱਲ ਇੱਕੋ ਹੀ ਉੱਤੇ ਫੁੱਲ ਲੱਗਾ ਹੋਇਆ ਪੌਦੇ ਤੇ, ਉਹ ਖਿੜਕੀ ਵਿੱਚ ਪਿਆ ਹੋਇਆ ਹੈ। ਉਹ ਕਿੱਥੇ ਪਿਆ ਹੈ? ਕਮਰੇ ਦੀ ਖਿੜਕੀ ਵਿੱਚ ਪਿਆ ਹੋਇਆ ਹੈ। ਔਰ ਜਿਹੜਾ ਫੁੱਲ ਦਾ ਮੂੰਹ ਹੈ ਨਾ, ਉਹ ਕਿੱਧਰ ਨੂੰ ਹੈ? ਬਾਹਰ ਸੂਰਜ ਦੀ ਤਰਫ ਹੈ, ਰੋਸ਼ਨੀ ਦੀ ਤਰਫ ਹੈ। ਤਾਂ ਔਰਤ ਉਸ ਫੁੱਲ ਨੂੰ ਦੇਖ ਰਹੀ ਹੈ, ਔਰਤ ਉਸ ਫੁੱਲ ਨੂੰ ਦੇਖ ਰਹੀ ਹੈ ਔਰ ਦੇਖ ਦੇਖ ਕੇ ਮੁਸਕਰਾ ਰਹੀ ਹੈ। ਕਹਿੰਦਾ ਸਭ ਤੋਂ ਪਹਿਲੀ ਗੱਲ, ਥਰਡ ਸਟੇਜ ਦਾ ਕੈਂਸਰ, ਤੀਸਰੀ ਸਟੇਜ ਦਾ ਕੈਂਸਰ, ਔਰ ਮਰੀਜ਼ ਮੁਸਕਰਾ ਰਿਹਾ। ਮੈਨੂੰ ਬੜੀ ਹੈਰਾਨੀ ਹੋਈ, ਨਹੀਂ ਤਾਂ ਇਸ ਸਟੇਜ 'ਚ ਬੰਦੇ ਰੋਂਦੇ ਹੁੰਦੇ ਆ, ਡਾਕਟਰ ਸਾਹਿਬ ਬਚਾ ਲਓ, ਮੈਂ ਮਰ ਗਿਆ। ਕਿਉਂਕਿ ਬੰਦਾ ਕੀ ਹੁੰਦਾ, ਬਿਮਾਰੀ ਨਾਲ ਘੱਟ ਮਰਦਾ ਆ, ਫਿਕਰਾਂ ਨਾਲ, ਟੈਨਸ਼ਨ ਨਾਲ, ਡਰ ਨਾਲ। ਤਾਂ ਹੀ ਤਾਂ ਕਹਾਵਤ ਹੈ ਨਾ, ਜੋ ਡਰ ਗਿਆ ਸਮਝੋ। ਕਹਿੰਦੇ ਉਹਨੂੰ ਜਦੋਂ ਲੈ ਕੇ ਆਏ ਗਏ, ਕਿਉਂਕਿ ਸਾਡੇ ਹਸਪੀਟਲ ਪਤਾ ਲੱਗਾ ਥਰਡ ਸਟੇਜ ਦਾ ਕੈਂਸਰ ਹੈ, ਮੈਂ ਉਹਨੂੰ ਮਿਲਣ ਗਿਆ, ਹੈਰਾਨ ਰਹਿ ਗਿਆ, ਉਹਦੇ ਚਿਹਰੇ ਤੇ ਸਮਾਈਲ ਸੀ ਔਰ ਫੁੱਲ ਨੂੰ ਦੇਖ ਰਹੀ ਸੀ। ਕਾਹਨੂੰ ਦੇਖ ਰਹੀ ਸੀ? ਜਵਾਬ ਦੇਣਾ ਨਾਲ ਨਾਲ। ਫੁੱਲ ਨੂੰ ਦੇਖ ਰਹੀ ਸੀ। ਤਾਂ ਮੈਂ ਜਦੋਂ ਗਿਆ ਤਾਂ ਮੈਂ ਵੀ ਉਹਦੀ ਸਮਾਈਲ ਦੇਖੀ ਕਿ ਪਹਿਲੀ ਮਰੀਜ਼ ਹੈ, ਨਹੀਂ ਤਾਂ ਜ਼ਿਆਦਾਤਰ ਇਸ ਸਟੇਜ 'ਤੇ ਮਰੀਜ਼ ਮੁਰਝਾਏ ਹੋਏ ਹੁੰਦੇ ਆ, ਡਰੇ ਹੋਏ ਹੁੰਦੇ ਆ, ਰੋਂਦੇ ਹੁੰਦੇ ਆ, ਤਕਲੀਫ ਵਿੱਚ ਹੁੰਦੇ ਆ, ਕਿਉਂਕਿ ਉਹਨਾਂ ਨੂੰ ਕੀ ਹੁੰਦਾ ਕਿ ਹੁਣ ਪਤਾ ਨਹੀਂ ਕਿਹੜੇ ਵੇਲੇ ਅਸੀਂ ਮਰ ਜਾਣਾ ਹੈ, ਪਤਾ ਨਹੀਂ ਕਿਹੜੇ ਵੇਲੇ ਮਰ ਜਾਣਾ। ਇਹੀ ਟੈਨਸ਼ਨ ਨਾਲ ਉਹਨਾਂ ਦੇ ਚਿਹਰੇ ਮੁਰਝਾ ਗਏ ਹੁੰਦੇ ਆ। ਸਮਝ ਲਓ ਕਿ ਮਰਨ ਤੋਂ ਪਹਿਲੇ ਅੱਧੇ ਤਾਂ ਫਿਕਰ ਨਾਲ ਹੀ, ਡਰ ਨਾਲ ਹੀ ਮਰ ਗਏ ਹੁੰਦੇ ਆ। ਪਰ ਇਹ ਮਹਿਲਾ ਹੀ ਅਜੀਬ ਹੈ, ਇਹ ਔਰਤ ਅਜੀਬ ਹੈ, ਇਹਦੇ ਚਿਹਰੇ ਤੇ ਸਮਾਈਲ ਹੈ, ਮੁਸਕਰਾਹਟ ਹੈ। ਉਹਦੇ ਫੇਸ ਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਇਹਨੂੰ ਥਰਡ ਸਟੇਜ ਦਾ ਕੈਂਸਰ ਹੈ।
ਉਹਦਾ ਫੇਸ ਇਦਾਂ ਖਿਲਿਆ ਹੋਇਆ ਕਿ ਇਦਾਂ ਲੱਗਦਾ ਚੰਗੀ ਭਲੀ ਤੰਦਰੁਸਤ ਹੈ। ਕਿਉਂਕਿ ਗੱਲ ਯਾਦ ਰੱਖੋ, ਤੁਹਾਡੇ ਸਿਰ ਦਰਦ ਹੈ, ਤੁਹਾਡੇ ਪੇਟ ਦਰਦ ਹੈ, ਅਗਰ ਤੁਸੀਂ ਸਮਾਈਲ ਕਰਨਾ ਸ਼ੁਰੂ ਕਰਦੇ ਹੋ ਨਾ, ਤਾਂ ਦੇਖਣ ਵਾਲੇ ਨੂੰ ਲੱਗਣਾ ਇਹ ਤਾਂ ਚੰਗਾ ਭਲਾ ਭਾਈ, ਇਹਨੂੰ ਤਾਂ ਕੁਝ ਹੋਇਆ ਹੀ ਨਹੀਂ, ਇਹ ਤਾਂ ਹੱਸ ਰਿਹਾ। ਸਮਝਦੇ ਹੋ ਜ਼ਰਾ? ਤਾਂ ਤੁਸੀਂ ਚੰਗੇ ਭਲੇ ਹੋ ਨਾ, ਐਉਂ ਬਹਿ ਜਾਓ, ਉਹ ਕੀ ਹੋ ਗਿਆ, ਦਰਦ ਦੁਰਦ ਤਾਂ ਨਹੀਂ ਹੁੰਦੀ ਕਿਤੇ? ਚੰਗਾ ਭਲਾ ਤੰਦਰੁਸਤ ਇਨਸਾਨ ਮੂੰਹ ਲਟਕਾ ਕੇ ਬਹਿ ਜਾਵੇ, ਦੇਖਣ ਨੂੰ ਬਿਮਾਰ ਲੱਗਦਾ, ਲੋਕ ਕੀ ਹੋ ਗਿਆ ਯਾਰ, ਠੀਕ ਆ ਤੂੰ, ਕੋਈ ਬਿਮਾਰੀ ਹੋ ਗਈ? ਨਹੀਂ, ਮੈਂ ਤਾਂ ਠੀਕ ਆ। ਨਹੀਂ, ਸ਼ਕਲ ਤੋਂ ਨਹੀਂ ਲੱਗਦਾ ਤੇਰੀ ਤੂੰ ਠੀਕ ਆ, ਕਿਉਂਕਿ ਤੇਰਾ ਚਿਹਰਾ ਦੱਸ ਰਿਹਾ ਤੂੰ ਬਿਮਾਰ ਹੈ ਜਾਂ ਦੁਖੀ ਹੈ। ਤੇ ਇੱਕ ਦੁੱਖ ਵਿੱਚ ਬੰਦਾ ਸਮਾਈਲ ਕਰਨਾ ਸ਼ੁਰੂ ਕਰ ਦੇਵੇ ਤਾਂ ਫਿਰ ਉਹ ਕਦੀ ਬਿਮਾਰ ਲੱਗੇਗਾ? ਜਰਾ ਹੱਸ ਕੇ ਦਿਖਾ ਦਿਓ ਫਿਰ। ਹੁਣ ਤੁਹਾਡੇ ਜੀਵਨ ਜਿੰਨੀਆਂ ਮਰਜ਼ੀ ਸਮੱਸਿਆ ਹੁਣ, ਮੌਕਾ ਹੈ, ਵਕਤ ਹੈ, ਕਰ ਦਿਓ ਸਮਾਈਲ ਥੋੜੀ ਜਿਹੀ, ਕਿਉਂਕਿ ਸਮਾਈਲ ਦਾ ਫਰਕ ਕੀ ਪੈਂਦਾ ਇਹ ਦੱਸਾਂਗੇ ਡਾਕਟਰ ਮਿਲਰ। ਇਹ ਉਹਨਾਂ ਦੀ ਜ਼ਿੰਦਗੀ ਦੀ ਨਾ, ਇਹ ਕੋਈ ਕਹਾਣੀ ਨਹੀਂ ਹੈ, ਰਿਐਲਿਟੀ ਦੱਸ ਰਹੇ ਆਪਣੀ ਬੁੱਕ ਦੇ ਅੰਦਰ ਉਹ, ਕਿ ਉਹ ਕਹਿੰਦੇ ਕਿ ਮੈਂ ਸਮਾਈਲ ਦੇਖੀ, ਮੈਂ ਹੈਰਾਨ ਰਹਿ ਗਿਆ। ਥਰਡ ਜਦੋਂ ਮੇਰੇ ਕੋਲ ਫਾਈਲ ਆਈ ਤਾਂ ਮੈਨੂੰ ਇਹ ਯਕੀਨ ਕਰਨਾ ਔਖਾ ਹੋ ਗਿਆ ਕਿ ਫਾਈਲ ਇਹਦੀ ਹੈ, ਇੱਥੇ ਲਿਖਿਆ ਥਰਡ ਸਟੇਜ ਦਾ ਕੈਂਸਰ ਹੈ, ਬਹੁਤ ਜ਼ਿਆਦਾ ਸੀਰੀਅਸ, ਔਰ ਇਹ ਸਮਾਈਲ ਕਰ ਰਹੀ ਹੈ। ਸੀਰੀਅਸ ਬੰਦਾ ਹੋਵੇ ਹੱਸ ਰਿਹਾ ਹੈ, ਲੱਗਦਾ ਹੀ ਨਹੀਂ ਕਿ ਸੀਰੀਅਸ ਹੈ ਇਹ। ਕਹਿੰਦਾ ਮੈਂ ਗਿਆ ਹੈਰਾਨੀ ਨਾਲ, ਕਿਉਂਕਿ ਕਹਿੰਦਾ ਮੇਰੀ ਜ਼ਿੰਦਗੀ ਬਦਲੀ ਇਸਨੇ, ਇਸ ਔਰਤ ਨੇ, ਉਹਦੇ ਵਿਸ਼ਵਾਸ ਨੇ, ਉਹਦੀ ਹਿੰਮਤ ਨੇ, ਉਹਦੀ ਮੁਸਕਰਾਹਟ ਨੇ ਮੇਰੀ ਜ਼ਿੰਦਗੀ ਦੇ ਵਿਚਾਰ, ਔਰ ਮੈਂ ਉਹ ਹੁੰਦਾ ਦੇਖਿਆ ਜੋ ਮੈਡੀਕਲ ਲਾਈਨ ਕਹਿੰਦੀ ਹੋ ਨਹੀਂ ਸਕਦਾ। ਕਿਉਂਕਿ ਮੈਡੀਕਲ ਲਾਈਨ ਕਈ ਵਾਰ ਕਹਿ ਦਿੰਦੀ ਹੈ ਕਿ ਆਹ ਕੰਮ ਹੋ, ਜਿੱਦਾਂ ਵਿਲਮਾ ਰਿਡੋਲਫ ਇੱਕ ਮਹਿਲਾ ਐਥਲੀਟ ਸੀ। ਐਥਲੀਟ ਦਾ ਮਤਲਬ ਹੁੰਦਾ ਜਿਹੜੇ ਜਦੋਂ ਆ 4-5 ਸਾਲ ਬਾਅਦ ਹੁੰਦੀ ਹੈ ਨਾ ਆਪਣੀ ਓਲੰਪਿਕ, ਉਹਦੇ 'ਚ ਦੌੜ ਲੈਂਦੇ ਜਿਹੜੇ ਜਾਂ ਉਹਦੇ 'ਚ ਹਿੱਸਾ ਲੈਂਦੇ, ਉਹਨਾਂ ਨੂੰ ਐਥਲੀਟ ਕਹਿ ਦਿੱਤਾ ਜਾਂਦਾ ਹੈ। ਉਹ ਰਨਰ ਸੀ, ਪਰ ਬਚਪਨ ਵਿੱਚ ਉਹਨੂੰ ਪੋਲੀਓ ਹੋ ਗਿਆ ਸੀ ਜਦੋਂ 8 ਸਾਲ ਦੀ ਸੀ, ਤਾਂ ਡਾਕਟਰਾਂ ਨੇ ਕਿਹਾ ਸੀ ਕਦੀ ਆਪਣੇ ਪੈਰਾਂ ਤੇ ਖੜੀ। ਵਿਲਮਾ ਰਿਡੋਲਫ ਦੀ ਗੱਲ ਕਰ ਰਹੇ ਹਾਂ, ਜਿਹੜੀ ਕਿ ਅਮਰੀਕਾ ਦੀ ਪਹਿਲੀ ਮਹਿਲਾ ਸੀ, ਪਹਿਲੀ ਔਰਤ ਸੀ ਜਿਹਨੇ ਵਰਲਡ ਰਿਕਾਰਡ ਬਣਾਇਆ ਸੀ 4 ਗੋਲਡ ਮੈਡਲ ਜਿੱਤਣ ਦਾ ਦੌੜ ਵਿੱਚ, ਰੇਸ ਵਿੱਚ, ਜਿਹਨੂੰ ਕਿ 8 ਸਾਲ ਦੀ ਉਮਰ 'ਚ ਡਾਕਟਰਾਂ ਦੀ ਰਿਪੋਰਟਾਂ ਨੇ ਕਹਿ ਦਿੱਤਾ ਸੀ ਇਹ ਕਦੀ ਆਪਣੇ ਪੈਰਾਂ ਤੇ ਖੜੀ, ਇਹ ਚੱਲ ਨਹੀਂ ਸਕਦੀ। ਤਾਂ ਉਹਦੀ ਮਾਂ ਨੇ ਡਾਕਟਰਾਂ ਨੂੰ ਕੀ ਕਿਹਾ, ਵਿਲਮਾ ਰਿਡੋਲਫ ਦੀ ਮਾਂ ਨੇ ਜਦੋਂ 8 ਸਾਲ ਦੀ ਸੀ, ਕਿ ਡਾਕਟਰ ਸਾਹਿਬ, ਇਹ ਨਾ ਕਹੋ ਇਹ ਖੜੀ ਨਹੀਂ ਹੋ ਸਕਦੀ, ਇਹ ਚੱਲ ਨਹੀਂ ਸਕਦੀ, ਉਹ ਤੁਸੀਂ ਜੋ ਮਰਜ਼ੀ ਕਹੋ, ਤੁਹਾਡੀਆਂ ਰਿਪੋਰਟਾਂ ਜੋ ਮਰਜ਼ੀ ਕਹਿਣ, ਪਰ ਮੈਨੂੰ ਆਪਣੇ ਈਸ਼ਵਰ ਤੇ ਯਕੀਨ ਹੈ, ਮੇਰੀ ਬੇਟੀ ਖੜੀ ਵੀ ਹੋਏਗੀ, ਚੱਲੇਗੀ ਵੀ ਔਰ ਦੌੜੇਗੀ ਵੀ। ਉਹ ਮਾਂ ਦੇ ਵਿਸ਼ਵਾਸ ਨੇ, ਕਹਿੰਦੇ ਉਹ ਬੱਚੀ ਅੰਦਰ ਇੰਨੀ ਜਾਨ ਭਰੀ। 3 ਸਾਲ ਮਾਂ ਉਹਦੀ ਲੱਤਾਂ ਦੀ ਮਾਲਿਸ਼ ਕਰਦੀ ਰਹੀ, ਪੋਲੀਓ ਲੱਤਾਂ ਦੀ, ਸੁੱਕ ਗਈਆਂ ਸੀ ਲੱਤਾਂ। ਕਿਉਂਕਿ ਪੋਲੀਓ ਵਿੱਚ ਕੀ ਹੁੰਦਾ ਹੈ, ਅੱਜ ਕੱਲ੍ਹ ਤਾਂ ਚਲੋ ਬਹੁਤ ਅੱਛੀ ਗੱਲ ਹੈ ਕਿ ਸਰਕਾਰ ਨੇ ਕੁਛ ਇਦਾਂ ਦੇ ਉਪਾਅ ਕੀਤੇ ਕਿ ਇਹਨੂੰ ਜੜ੍ਹ ਤੋਂ ਖਤਮ ਕੀਤਾ ਗਿਆ, ਨਹੀਂ ਤਾਂ ਪਹਿਲੇ ਸਮੇਂ 'ਚ ਤੁਸੀਂ ਜਾਣਦੇ ਹੋ ਕਿ ਲੱਤਾਂ ਕਿੱਦਾਂ ਦੀ ਹਾਲਤ ਹੋ ਜਾਂਦੀ ਸੀ।
ਸਮਝਦੇ ਹੋ ਕਿ ਨਹੀਂ? ਬੰਦਾ ਪੈਰਾਂ ਤੇ ਨਹੀਂ ਖੜਾ ਹੋ ਸਕਦਾ, ਪਰ ਕੁਝ ਚੀਜ਼ਾਂ ਹੁੰਦੀਆਂ ਕਿ ਡਾਕਟਰਾਂ ਦੀ ਰਿਪੋਰਟਾਂ ਵੀ ਝੁਠਲਾਈਆਂ ਜਾ, ਅਗਰ ਉਸ ਤੇ ਵਿਸ਼ਵਾਸ ਹੋਵੇ, ਅਗਰ ਉਸ ਪਰਮਾਤਮਾ ਤੇ, ਪ੍ਰਭੂ ਤੇ ਯਕੀਨ ਹੋਵੇ, ਤਾਂ ਨਾਮੁਮਕਿਨ ਮੁਮਕਿਨ। ਹੁਣ ਅਸੀਂ ਦੇਖਣਾ ਕਿ ਅਸੀਂ ਡਾਕਟਰ ਕੀ ਕਹਿੰਦੇ ਆ, ਰਿਪੋਰਟਾਂ ਕੀ ਕਹਿੰਦੀਆਂ, ਉਹਨਾਂ ਤੇ ਵਿਸ਼ਵਾਸ ਕਰਕੇ ਰੋ ਕੇ, ਦੁਖੀ ਹੋ ਕੇ ਆਪਣੀ ਜ਼ਿੰਦਗੀ ਨੂੰ ਗਵਾਉਣਾ ਹੈ, ਜਾਂ ਆਪਣੇ ਮਾਲਿਕ ਤੇ ਵਿਸ਼ਵਾਸ ਕਰਕੇ ਆਪਣੀ ਮੁਰਝਾਈ ਹੋਈ ਜ਼ਿੰਦਗੀ ਨੂੰ ਦੁਬਾਰਾ ਫੁੱਲਾਂ ਦੀ ਤਰ੍ਹਾਂ ਖਿਲਾਉਣਾ ਹੈ। ਇਹ ਤਾਂ ਸਾਡੇ ਤੇ ਹੈ ਨਾ। ਜਿੱਦਾਂ ਬਿਲਮਾ ਦੀ ਮਾਂ ਨੇ ਕਿਹਾ, ਤੁਸੀਂ ਕੀ ਕਹਿੰਦੇ ਹੋ, ਮੈਨੂੰ ਇਹਦੀ ਫਿਕਰ ਨਹੀਂ ਹੈ, ਮੈਨੂੰ ਈਸ਼ਵਰ ਤੇ ਯਕੀਨ ਹੈ, ਜਿਸ ਨੇ ਇਹਨੂੰ ਪੈਦਾ ਕੀਤਾ, ਇਹਨੂੰ ਤੋਰੇਗਾ ਵੀ ਔਰ ਦੌੜਾਏਗਾ ਵੀ। ਕਹਿੰਦੇ ਉਹਨੇ ਰੋਜ਼ ਮਾਲਿਸ਼ ਕਰਨੀ ਉਹਦੀ ਲੱਤਾਂ ਦੀ। 8 ਸਾਲ ਤੋਂ 11 ਸਾਲ ਦੀ ਉਮਰ ਤੱਕ ਕੋਈ ਹਰਕਤ ਨਹੀਂ ਹੋਈ, ਪਰ 3 ਸਾਲ ਲਗਾਤਾਰ 11 ਸਾਲ ਦੀ ਉਮਰ 'ਚ ਪਹਿਲੀ ਵਾਰ ਪੈਰਾਂ 'ਚ ਹਰਕਤ ਹੋਈ, ਤਾਂ ਮਾਂ ਦੀ ਹਿੰਮਤ ਵਧੀ। ਨਹੀਂ ਤਾਂ ਸੋਚੋ, 3 ਸਾਲ ਬੰਦਾ ਉਹਦੇ 6 ਮਹੀਨੇ ਹੋ ਗਏ ਮਾਲਿਸ਼ ਕਰਦੇ ਨੂੰ, ਕੁਝ ਹੋਇਆ ਹੀ ਨਹੀਂ, ਸਾਲ ਹੋ ਗਿਆ, ਕੁਝ ਹੋਇਆ ਹੀ ਨਹੀਂ। ਪਰ ਮਾਂ ਨੇ ਹਿੰਮਤ ਨਹੀਂ ਛੱਡੀ, ਵਿਸ਼ਵਾਸ ਰੱਖਿਆ, ਲਗਾਤਾਰ ਕਰਦੀ ਰਹੀ। 11 ਸਾਲ ਦੀ ਉਮਰ 'ਚ ਪਹਿਲੀ ਵਾਰ ਪੈਰ ਦੀਆਂ ਉਂਗਲੀਆਂ, ਤਾਂ ਮਾਂ ਨੂੰ ਉਮੀਦ ਹੋਈ ਕਿ ਡਾਕਟਰ ਕਹਿੰਦੇ ਖੜੀ ਨਹੀਂ, ਹੁਣ ਉਂਗਲੀਆਂ ਹਿੱਲੀਆਂ ਤਾਂ ਕੱਲ੍ਹ ਨੂੰ ਪੈਰ ਵੀ ਹਿੱਲਣਗੇ, ਲੱਤਾਂ ਵੀ ਹਿੱਲਣਗੀਆਂ। ਉਹ ਹੋਰ ਦੁੱਗਣੇ ਜੋਸ਼ ਨਾਲ, ਵਿਸ਼ਵਾਸ ਨਾਲ ਲੱਗ ਗਈ। ਨਾਲੇ ਮਾਲਿਸ਼ ਕਰਨੀ, ਨਾਲੇ ਈਸ਼ਵਰ ਅੱਗੇ ਪ੍ਰਾਰਥਨਾ ਕਰਨੀ ਕਿ ਹੇ ਈਸ਼ਵਰ, ਮੇਰੀ ਬੱਚੀ ਨੂੰ ਤਾਕਤ ਦੇ, ਕਿਉਂਕਿ ਜ਼ਿੰਦਗੀ ਦੇਣ ਵਾਲਾ ਤੂੰ ਹੈ, ਤਾਕਤ ਦੇਣ ਵਾਲਾ ਤੂੰ ਹੈ। ਤਾਂ ਹੀ ਤਾਂ ਇੱਥੇ ਇੱਕ ਸ਼ੇਰ ਕਹਾਂਗੇ, ਲਿਖ ਲਿਓ ਦਿਲ ਤੇ, ਤਿਆਰ ਹੋ? ਕਿ मंजिलों से प्यार कर, मंजिलों से प्यार कर, रास्तों को पार कर। मंजिलों से प्यार कर, रास्तों को पार कर, अगर मिली नहीं सफलता बैठ मत तू हार कर। अगर मिली नहीं सफलता बैठ मत तू हार कर। ओ मंजिलों से प्यार कर, रास्तों को पार कर। क्यों टूटा है तू अंदर से, चल निकल निराशा के समंदर से। क्यों टूटा है तू अंदर से, चल निकल निराशा के समंदर से। ओ मुश्किलों पे वार कर, मंजिलों से प्यार कर, रास्तों को पार कर। कदम है तूने बढ़ाने, छोड़ कर सारे बहाने। कदम है तूने बढ़ाने, छोड़ कर सारे बहाने, अपनी मेहनत को गुना चार कर। ਜਿੱਦਾਂ ਕਹਿੰਦਾ ਚਾਰ ਗੁਣਾ ਮਿਹਨਤ ਕਰਨੀ ਪੈਣੀ ਹੈ ਅਗਰ ਕਾਮਯਾਬ ਹੋਣਾ ਹੈ। अपनी मेहनत को गुना चार कर, मंजिलों से प्यार कर, रास्तों को पार कर। ਓ ਜਿਸਨੇ, ਜ਼ਰਾ ਹੁਣ ਗੌਰ ਕਰਨਾ, ਆਹ ਲਾਈਨ ਬੜੀ ਸਮਝਣ ਵਾਲੀ ਹੈ, ਸਮਝਣਾ ਜ਼ਰਾ, ਕਿ जिसने तुझको है घड़ा, ਘੜਾ ਮਤਲਬ ਜਿਹਨੇ ਤੈਨੂੰ ਘੜਿਆ ਹੈ, ਬਣਾਇਆ ਜਿਹਨੇ ਤੈਨੂੰ। ਜਿੱਦਾਂ ਕਿ ਮੂਰਤੀਕਾਰ ਪੱਥਰ ਨੂੰ ਘੜਦਾ ਹੈ ਤਾਂ ਮੂਰਤੀ ਬਣਦੀ ਹੈ, ਇੱਕ ਕੁਮ੍ਹਾਰ ਘੜੇ ਨੂੰ ਘੜਦਾ ਤਾਂ ਘੜਾ ਬਣਦਾ ਹੈ। ਇਦਾਂ ਹੀ ਸਾਨੂੰ ਵੀ ਘੜਨ ਵਾਲਾ ਉਹ ਮਾਲਿਕ ਹੈ, ਪਰਮਾਤਮਾ ਹੈ, ਪ੍ਰਭੂ ਹੈ। जिसने तुझको है घड़ा, वो साथ तेरे है खड़ा। जिसने तुझको है घड़ा, वो साथ तेरे है खड़ा, तू उस पे एतबार कर, मंजिलों से प्यार कर, रास्तों को पार कर, अगर मिली नहीं सफलता बैठ मत तू। ਗੱਲ ਸਮਝ ਲੈਣੀ ਸਾਰਿਆਂ ਨੇ। ਅਗਰ ਮੰਜ਼ਿਲ ਨੂੰ ਪਾਣਾ ਹੈ ਨਾ, ਉਹਨਾਂ ਪਿਆਰ ਕਰੋ। ਜੇ ਰੱਬ ਨੂੰ ਪਾਣਾ ਹੈ ਨਾ, ਬੰਦਾ ਧਿਆਨ ਤੇ ਬਹਿੰਦਾ, ਪਿਆਰ ਕਰੋ ਉਹਦੇ ਨਾਲ ਕਿ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ। ਰਸਤੇ 'ਚ ਮੁਸ਼ਕਿਲਾਂ ਜਿੰਨੀਆਂ ਵੀ ਆਣਗੀਆਂ, ਪਰਵਾਹ ਕੋਈ ਨਹੀਂ। ਸਮਝਦੇ ਹੋ ਕਿ ਨਹੀਂ? ਆਪਣੀ ਮੰਜ਼ਿਲ ਨੂੰ ਪਾ ਕੇ ਦਿਖਾਣਾ ਹੈ, ਕਿਉਂਕਿ ਜਿਹੜੀ ਚੀਜ਼ ਨਾਲ ਬੰਦਾ ਪਿਆਰ ਕਰਦਾ ਨਾ, ਫਿਰ ਉਹਨੂੰ ਪਾਉਣ ਵਾਸਤੇ ਬੰਦਾ ਹਰ ਮੁਸ਼ਕਿਲ ਨਾਲ ਲੜਨ ਨੂੰ ਤਿਆਰ ਵੀ ਹੋ ਜਾਂਦਾ ਹੈ। ਵੀ ਬੰਦਾ ਪਰਵਾਹ ਨਹੀਂ ਕਰਦਾ ਜ਼ਿੰਦਗੀ ਦੀ ਵੀ। ਤਾਂ ਹੀ ਤਾਂ ਪਿਆਰ ਵਿੱਚ ਲੋਕੀ ਜਾਨ ਵੀ ਦੇਣ ਨੂੰ ਤਿਆਰ ਹੋ ਜਾਂਦੇ ਕਿ ਨਹੀਂ? ਐਵੇਂ ਥੋੜ੍ਹੀ ਲੈਲਾ ਮਜਨੂ ਹੋ ਗਏ ਜਾਂ ਹੀਰ ਰਾਂਝਾ ਹੋ ਗਏ ਕਿ ਜਾਨਾਂ ਦੇ ਦਿੱਤੀਆਂ ਇੱਕ ਦੂਜੇ ਵਾਸਤੇ, ਕਿਉਂਕਿ ਪ੍ਰੇਮ ਸੀ। ਇਸੇ ਤਰ੍ਹਾਂ ਜਦੋਂ ਅਸੀਂ ਆਪਣੀ ਸਫਲਤਾ ਨਾਲ ਪਿਆਰ ਕਰਦੇ ਹਾਂ, ਆਪਣੀ ਮੰਜ਼ਿਲ ਨਾਲ ਪਿਆਰ ਕਰਦੇ ਹਾਂ, ਤਾਂ ਫਿਰ ਕਹਿੰਦੇ मंज़िलों से प्यार कर। ਹੁਣ ਅੱਜ ਬੰਦਾ ਮੰਜ਼ਿਲ ਤਾਂ ਪਾਣੀ ਚਾਹੁੰਦਾ ਹੈ, ਪਰ ਮਾੜੀ ਜਿਹੀ ਮੁਸ਼ਕਿਲ ਆਉਂਦੀ, ਚਲੋ ਰਹਿਣ ਦਿੰਦੇ, ਕੰਮ ਬੜਾ ਔਖਾ, ਕੋਈ ਹੋਰ ਕਰ ਲੈਂਦੇ ਆ। ਇਹਦਾ ਮਤਲਬ ਤੈਨੂੰ ਪਿਆਰ, ਜਿੱਦਾਂ ਹੁਣ ਸਮਝ ਲੈ ਇੱਕ ਬੱਚੇ ਨੇ ਡਾਕਟਰ ਬਣਨਾ ਹੈ, ਜੇ ਕੋਈ ਕਹੇ ਡਾਕਟਰ ਦੀ ਪੜ੍ਹਾਈ ਬੜੀ, ਅੱਛਾ ਫਿਰ ਰਹਿਣ ਦਿੰਦੇ, ਕੁਝ ਹੋਰ ਬਣ ਜਾਂਦੇ ਆ। ਇਹਦਾ ਮਤਲਬ ਇਹ ਇੱਛਾ ਹੀ ਸੀ, ਇਹਨੂੰ ਪਿਆਰ ਨਹੀਂ ਸੀ। ਜਿਹਨੂੰ ਪਿਆਰ ਹੋਵੇ ਆਪਣੀ ਮੰਜ਼ਿਲ ਨਾਲ, ਉਹ ਕਹਿੰਦਾ ਠਾਣ ਲਿਆ ਤਾਂ ਠਾਣ ਲਿਆ, ਹੁਣ ਚਾਹੇ ਜਾਨ ਜਾਵੇ ਚਾਹੇ ਰਵੇ, ਹਰ ਮੁਸ਼ਕਿਲ ਦਾ ਸਾਹਮਣਾ ਕਰਾਂਗੇ, ਪਰ ਮੰਜ਼ਿਲ ਤੱਕ ਪਹੁੰਚ ਕੇ ਦਿਖਾਵਾਂਗੇ। ਜਿਨ੍ਹਾਂ ਦੀ ਇਦਾਂ ਦੀ ਸੋਚ ਹੁੰਦੀ, ਇਦਾਂ ਦੇ ਇਰਾਦੇ ਹੁੰਦੇ, ਉਹਨਾਂ ਨੂੰ ਮੰਜ਼ਿਲ ਮਿਲਦੀ ਵੀ। ਵਿਲਮਾ ਰੁਡੋਲਫ ਦੀ ਮਾਂ ਦੀ ਵੀ ਕੋਈ ਇਦਾਂ ਦੀ ਮੰਜ਼ਿਲ ਸੀ। ਇਸ ਲਈ ਕਹਿੰਦੇ 3 ਸਾਲ ਲੱਗੀ ਰਹੀ ਮਾਲਿਸ਼ ਕਰਨ, 11 ਸਾਲ ਦੀ ਹੋਈ, ਮਾੜੇ ਜਿਹੇ ਪੈਰ ਹਿੱਲੇ, ਫਿਰ ਹੌਲੀ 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 12 ਸਾਲ, 13 ਸਾਲ ਦੀ ਉਮਰ 'ਚ ਫਿਰ ਕਹਿੰਦੇ ਹੌਲੀ ਹੌਲੀ ਉੱਠ ਕੇ ਖੜੀ ਵੀ ਹੋ ਗਈ। ਵਿਸ਼ਵਾਸ ਦੀ ਜਿੱਤ ਹੋਈ। ਕਾਹਦੀ ਜਿੱਤ ਹੋਈ? ਡਾਕਟਰ ਦੀਆਂ ਰਿਪੋਰਟਾਂ ਹਾਰ ਗਈਆਂ, ਮਸ਼ੀਨਾਂ ਜੋ ਬੋਲਦੀਆਂ ਸੀ, ਡਾਕਟਰਾਂ ਦੀ ਸਾਇੰਸ, ਮੈਡੀਕਲ ਸਾਇੰਸ ਜੋ ਬੋਲਦੀ ਸੀ, ਉਹਦੀ ਕੀ ਹੋਈ? ਹਾਰ। ਔਰ ਜਿੱਤ ਕਿਹਦੀ ਹੋਈ? ਉਹ ਈਸ਼ਵਰ ਤੇ ਵਿਸ਼ਵਾਸ ਦੀ। ਤਾਂ ਹੀ ਅਸੀਂ ਉਹ ਸ਼੍ਰੀ ਕ੍ਰਿਸ਼ਨ ਦੀ ਗੱਲ ਦੁਬਾਰਾ ਦੁਹਰਾਵਾਂਗੇ ਕਿ बहादुर बनो, ईश्वर पर विश्वास रखो, खुद में साहस जगाओ, तो ईश्वर की सारी शक्तियां तुम्हारी सहायता के लिए खुद ही आ जाएंगी। ਕਹਿੰਦੇ ਬਹਾਦਰ ਬਣੋ, ਖੁਦ ਵਿੱਚ ਸਾਹਸ ਜਗਾਓ, ਈਸ਼ਵਰ ਤੇ ਵਿਸ਼ਵਾਸ ਰੱਖੋ, ਤਾਂ ਫਿਰ ਈਸ਼ਵਰ ਦੀ ਸ਼ਕਤੀ ਵੀ ਤੁਹਾਡੀ ਸਹਾਇਤਾ। ਤਾਂ ਹੀ ਕਹਿੰਦੇ ਹਿੰਮਤ ਮਰਦਾਂ ਮਦਦੇ, ਜੇ ਬੰਦਾ ਹੀ ਹਿੰਮਤ ਨਾ ਕਰੇ ਤਾਂ ਰੱਬ ਨੇ ਮਦਦ ਕੀ ਕਰਨੀ? ਹੁਣ ਤੁਸੀਂ ਪਹਾੜ ਤੇ ਚੜ੍ਹਨ ਦੀ ਹਿੰਮਤ ਤਾਂ ਕਰੋ, ਤਾਂ ਭਰੋਸਾ ਰੱਖੋ ਮੇਰਾ ਰੱਬ ਮੈਨੂੰ ਚੜ੍ਹਾਏਗਾ ਤਾਂ ਇੱਕ ਦਿਨ ਸਿਖਰ ਤੇ ਪਹੁੰਚ ਵੀ। ਤਾਂ ਜੇ ਡਰ ਕੇ ਕਦਮ ਹੀ ਨਾ ਵਧਾਈਏ, ਘਰ ਹੀ ਬੈਠੇ ਰਹੀਏ, ਤਾਂ ਰੱਬ ਨੇ ਕੋਈ ਚੱਕ ਕੇ ਨਹੀਂ ਤੁਹਾਨੂੰ ਸਿਖਰ ਤੇ ਬਿਠਾਣਾ। ਉਹਦੇ ਵਾਸਤੇ ਕਦਮ ਸਾਨੂੰ ਉਠਾਣੇ, ਮਿਹਨਤ ਸਾਨੂੰ ਕਰਨੀ, ਬਹਾਦਰ ਸਾਨੂੰ ਬਣਨਾ। ਤਾਂ ਫਿਰ ਜਿਹੜੇ ਬਹਾਦਰ ਬਣ ਕੇ ਕਦਮ ਅੱਗੇ ਵਧਾਉਣ ਨੂੰ ਤਿਆਰ ਹੈ, ਸਫਲਤਾ ਵੀ ਉਹਨਾਂ ਨੂੰ ਹੀ ਮਿਲਦੀ। ਔਰ ਫਿਰ ਵਿਲਮਾ ਰੁਡੋਲਫ ਦੀ ਮਾਂ, ਅਸੀਂ ਇਹ ਕਹਾਣੀ ਫਿਰ ਕਹਾਂਗੇ, ਕਹਾਣੀ ਨਹੀਂ ਹੈ, ਇਹ ਜੀਵਨ ਦੀਆਂ ਸੱਚੀਆਂ ਘਟਨਾਵਾਂ ਹੈ। ਫਿਰ ਉਸੇ ਹੀ ਵਿਲਮਾ ਰੁਡੋਲਫ ਨੇ ਜਦੋਂ ਓਲੰਪਿਕ ਵਿੱਚ ਹਿੱਸਾ ਲਿਆ, ਰਨਿੰਗ ਕਰਨੀ ਸਿੱਖੀ, ਕੋਚ ਦੇ ਕੋਲੋਂ ਟ੍ਰੇਨਿੰਗ ਲਈ, ਫਿਰ ਜਦੋਂ ਓਲੰਪਿਕ ਵਿੱਚ ਦੌੜੀ ਤਾਂ ਕਿੰਨੇ ਗੋਲਡ ਮੈਡਲ ਜਿੱਤੇ? ਔਰ ਉਹ ਪਹਿਲੀ ਪਹਿਲੀ ਔਰਤ ਸੀ ਜਿਹਨੇ ਰਿਕਾਰਡ ਤੋੜਿਆ, ਵਰਲਡ ਰਿਕਾਰਡ ਬਣਾਇਆ।
ਚਾਰ ਗੋਲਡ ਮੈਡਲ ਲਗਾਤਾਰ ਜਿੱਤਣ ਦਾ ਦੌੜ ਵਿੱਚ। ਹੁਣ ਜਿਹੜੀ 8 ਸਾਲ 'ਚ ਪੈਰਾਂ ਤੇ ਨਹੀਂ ਖੜੀ ਹੋ ਸਕਦੀ ਸੀ, ਦੇਖੋ ਵਰਲਡ ਰਿਕਾਰਡ ਬਣਾ ਦਿੱਤੇ। ਫਿਰ ਜਿੱਤ ਕਿਹਦੀ ਹੋਈ ਹੈ? ਇੱਥੋਂ ਪਤਾ ਲੱਗਦਾ ਹੈ, ਦੁਨੀਆ ਕੁਝ ਵੀ ਕਵੇ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ, ਮੈਂ ਕਰ ਸਕਦਾ ਹਾਂ, ਮੈਨੂੰ ਸਫਲਤਾ ਮਿਲੇਗੀ, ਕਿਉਂਕਿ ਮੈਨੂੰ ਸਫਲਤਾ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਹ ਵਿਸ਼ਵਾਸ ਹੋਣਾ ਚਾਹੀਦਾ ਹੈ। ਇਹ ਤਾਂ ਡਾਕਟਰ ਮਿਲਰ ਕਹਿੰਦੇ, ਜਦੋਂ ਔਰਤ ਦੇ ਫੇਸ ਨੂੰ ਦੇਖਿਆ, ਹੈਰਾਨ ਰਹਿ ਗਿਆ, ਰਿਪੋਰਟਾਂ ਕੀ ਕਹਿ ਰਹੀਆਂ, ਇਹਦਾ ਫੇਸ ਦੇਖ ਕੇ ਤਾਂ ਲੱਗਦਾ ਚੰਗੀ ਭਲੀ ਹੈ। ਫਿਰ ਮਿਲਿਆ ਮੈਂ ਉਹਨੂੰ, ਦੇਖਿਆ ਕਿ ਪੌਦੇ ਵੱਲ ਦੇਖ ਰਹੀ ਸੀ, ਤਾਂ ਮੈਂ ਉਹਨੂੰ ਜਾਂਦੇ ਨੇ ਪੁੱਛਿਆ ਕਿ ਮੈਡਮ, ਫਲਾਵਰ ਵੱਲ ਦੇਖ ਰਹੇ ਹੋ ਤੁਸੀਂ, ਫੁੱਲ ਵੱਲ ਦੇਖ ਰਹੇ ਹੋ? ਉਹ ਕਹਿੰਦੀ, ਹਾਂ, ਮੈਂ ਦੇਖ ਰਹੀ ਹਾਂ। ਕਿਉਂਕਿ ਮੈਨੂੰ ਉਹਨੇ ਆਪ ਹੀ ਇੱਕ ਗੱਲ ਅੱਗੇ ਸ਼ੁਰੂ ਕੀਤੀ, ਕਹਿੰਦੇ ਫੁੱਲ ਤੋਂ ਮੈਨੂੰ ਬਹੁਤ ਕੁਝ ਸਿੱਖਿਆ ਮਿਲੀ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤਾਂ ਡਾਕਟਰ ਮਿਲਰ ਕਹਿੰਦੇ, ਮੈਂ ਪੁੱਛਿਆ, ਕੀ ਸਿੱਖਣ ਨੂੰ ਮਿਲਦਾ, ਥੋੜਾ ਮੈਨੂੰ ਵੀ ਦੱਸੋ। ਕੀ ਸਿੱਖਣ ਨੂੰ ਮਿਲਦਾ, ਥੋੜਾ ਮੈਨੂੰ ਵੀ ਦੱਸੋ, ਮੈਂ ਵੀ ਥੋੜਾ ਸਿੱਖ ਲਵਾਂ। ਕਹਿੰਦਾ ਮੈਂ ਹੱਸ ਕੇ ਪੁੱਛਿਆ ਔਰਤ ਨੂੰ, ਤਾਂ ਔਰਤ ਨੇ ਕਿਹਾ, ਡਾਕਟਰ ਸਾਹਿਬ, ਇਹ ਫੁੱਲ ਨੂੰ ਘੁਮਾਓ, ਯਾਨੀ ਇਹਦਾ ਗਮਲੇ ਨੂੰ, ਜਿੱਦਾਂ ਹੁਣ ਆਹ ਮਾਈਕ ਇੱਧਰ ਨੂੰ ਆ ਨਾ, ਐਉਂ ਘੁਮਾ ਦਿਓ, ਮੂੰਹ ਕੈਂ ਨੂੰ ਹੋ ਗਿਆ? ਸਮਝ ਨਾ ਜ਼ਰਾ, ਤੁਹਾਡੇ ਵੱਲ ਹੋ ਗਿਆ ਕਿ ਨਹੀਂ? ਹੁਣ ਫੁੱਲ ਦਾ ਮੂੰਹ ਸੀ ਸੂਰਜ ਵੱਲ ਨੂੰ, ਕਹਿੰਦੇ ਘੁਮਾਓ ਇਹਨੂੰ। ਉਹਨੇ ਗਮਲੇ ਨੂੰ ਥੋੜਾ ਘੁਮਾਤਾ ਏਦਾਂ ਹੌਲੀ ਹੌਲੀ। ਕਹਿੰਦੀ ਹੁਣ ਰੁਕੋ, ਦੇਖਣਾ ਤੁਸੀਂ। ਥੋੜੀ ਦੇਰ ਹੀ ਹੋਈ, ਕੁਝ ਮਿੰਟਾਂ ਬਾਅਦ, ਕੁਝ ਸਮੇਂ ਬਾਅਦ ਫੁੱਲ ਹੌਲੀ ਹੌਲੀ ਫਿਰ ਸੂਰਜ ਵੱਲ ਨੂੰ ਉਹਦਾ ਫੇਸ ਹੋ ਗਿਆ। ਕਹਿੰਦੀ ਇੱਥੋਂ ਡਾਕਟਰ ਸਾਹਿਬ ਪਤਾ ਲੱਗਦਾ ਕਿ ਮੇਰੀ ਉਹ ਔਰਤ ਦੀ ਪੋਤੀ ਵੀ ਸੀ। ਕਹਿੰਦੀ ਉਹ ਘਰ ਦੇ ਵਿੱਚ ਨਾ ਹਮੇਸ਼ਾ ਮੈਨੂੰ ਪੁੱਛਦੀ ਹੈ, ਇਹ ਫੁੱਲ ਇੱਧਰ ਨੂੰ ਕਿਉਂ? ਕਿਉਂਕਿ ਫੁੱਲਾਂ ਨੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਇਹਨਾਂ ਦਾ ਮੁਖ ਜਿਹੜਾ ਪ੍ਰਕਾਸ਼ ਵੱਲ ਹੀ ਰਹਿਣਾ ਹੈ, ਇਹਨਾਂ ਦਾ ਮੁਖ ਕਦੀ ਅੰਧੇਰੇ ਵੱਲ ਨਹੀਂ ਹੁੰਦਾ। ਜਰਾ ਸਮਝ ਲੈਣਾ ਸਾਰਿਆਂ ਨੇ। ਕਹਿੰਦੀ ਇੱਥੋਂ ਮੈਨੂੰ ਇਹ ਸਿੱਖਿਆ ਮਿਲਦੀ ਹੈ, ਇੱਕ ਨੰਨਾ ਜਿਹਾ ਫੁੱਲ ਹਮੇਸ਼ਾ ਪ੍ਰਕਾਸ਼ ਵੱਲ ਦੇਖਦਾ ਹੈ। ਪ੍ਰਕਾਸ਼ ਕੀ ਹੈ? ਵਿਸ਼ਵਾਸ। ਪ੍ਰਕਾਸ਼ ਕੀ ਹੈ? ਉਮੀਦ। ਪ੍ਰਕਾਸ਼ ਕੀ ਹੈ? ਆਸ਼ਾ। ਨਿਰਾਸ਼ਾ ਤਾਂ ਅੰਧਕਾਰ ਹੈ, ਡਰ ਤਾਂ ਅੰਧਕਾਰ ਹੈ, ਚਿੰਤਾ ਤਾਂ ਅੰਧੇਰਾ ਹੈ। ਔਰ ਮੈਨੂੰ ਇਹ ਸਿੱਖਿਆ ਮਿਲਦੀ ਹੈ, ਜੇ ਇੱਕ ਨੰਨਾ ਜਿਹਾ ਫੁੱਲ ਅੰਧਕਾਰ ਵੱਲ ਨਹੀਂ, ਹਮੇਸ਼ਾ ਪ੍ਰਕਾਸ਼ ਵੱਲ ਦੇਖਦਾ ਹੈ, ਤਾਂ ਮੈਂ ਵੀ ਆ ਮੇਰੇ ਚਿਹਰੇ ਤੇ ਜਿਹੜੀ ਸਮਾਈਲ ਦੇਖਦੇ ਹੋ ਨਾ, ਇਹ ਵੀ ਵਿਸ਼ਵਾਸ ਦੀ ਸਮਾਈਲ ਹੈ, ਕਿਉਂਕਿ ਮੈਂ ਵੀ ਆਪਣੇ ਈਸ਼ਵਰ ਵੱਲ ਹਮੇਸ਼ਾ ਦੇਖਦੀ। ਆ ਬਿਮਾਰੀ ਦਾ ਪਤਾ ਤਾਂ ਹੁਣ ਲੱਗਾ, ਜਦੋਂ ਮੈਨੂੰ ਖਾਂਸੀ ਆਈ, ਤਕਲੀਫ ਹੋਈ, ਤਾਂ ਬੱਚਿਆਂ ਨੇ ਟੈਸਟ ਕਰਾਏ, ਪਤਾ ਲੱਗਾ ਕਿ ਲਾਸਟ ਸਟੇਜ ਦਾ ਕੈਂਸਰ ਹੈ। ਡਾਕਟਰ ਕਹਿੰਦੇ ਐ ਤੂੰ 6 ਕੁ ਮਹੀਨਿਆਂ ਦੀ ਮਰੀਜ਼ ਆ, ਯਾਨੀ 6 ਕੁ ਮਹੀਨਿਆਂ ਦੀ ਜ਼ਿੰਦਗੀ ਹੈ ਤੇਰੀ, ਕਿਉਂਕਿ ਕੈਂਸਰ ਦੱਸ ਰਿਹਾ ਮਰ ਜਾਣਾ ਹੈ। ਪਰ ਮੈਨੂੰ ਅੱਜ ਵੀ ਉਮੀਦ ਹੈ, ਮੈਨੂੰ ਅੱਜ ਵੀ ਕਿ ਤੁਸੀਂ ਟ੍ਰੀਟਮੈਂਟ ਕਰੋ, ਤੁਸੀਂ ਟ੍ਰੀਟਮੈਂਟ ਕਰੋ ਆਪਣਾ, ਬਾਕੀ ਮੈਨੂੰ ਬਚਾਉਣ ਵਾਲਾ ਮੇਰਾ ਈਸ਼ਵਰ ਹੈ, ਮੈਂ ਉਹਦੇ ਵੱਲ ਹੀ ਦੇਖ ਰਹੀ ਹਾਂ। ਤੇ ਜਿਹੜੀ ਸਮਾਈਲ ਹੈ ਨਾ, ਉਹ ਵਿਸ਼ਵਾਸ ਦੀ ਸਮਾਈਲ ਹੈ। ਔਰ ਡਾਕਟਰ ਮਿਲਰ ਕਹਿੰਦੇ ਵਾਕਈ ਜਿਹਨੂੰ 6 ਮਹੀਨੇ 'ਚ ਮਰ ਜਾਣਾ ਚਾਹੀਦਾ ਸੀ, ਦਵਾਈ ਦੇ ਨਾਲ ਉਹ 6 ਮਹੀਨੇ 'ਚ ਪੂਰੀ ਤਰ੍ਹਾਂ ਠੀਕ ਹੋ ਗਈ। ਇਹ ਫਰਕ ਹੈ।
ਜਿਹਨੂੰ 6 ਮਹੀਨਿਆਂ 'ਚ ਦਵਾਈ ਦੇ ਬਾਵਜੂਦ ਵੀ ਮਰ ਜਾਣਾ ਚਾਹੀਦਾ ਸੀ, ਦਵਾਈ ਦੇ ਨਾਲ 6 ਮਹੀਨਿਆਂ 'ਚ ਪੂਰੀ ਤਰ੍ਹਾਂ ਠੀਕ। ਕਹਿੰਦੇ ਮੈਂ ਹੈਰਾਨ ਹਾਂ, ਮੈਡੀਕਲ ਸਾਇੰਸ ਤੋਂ ਬਾਹਰ ਦੀ ਗੱਲ ਹੈ ਇਹ। ਇੱਥੋਂ ਪਤਾ ਲੱਗਾ ਉਹਦੀ ਖੁਸ਼ੀ, ਉਹਦਾ ਵਿਸ਼ਵਾਸ, ਉਹਦਾ ਪ੍ਰਕਾਸ਼, ਯਾਨੀ ਈਸ਼ਵਰ ਦੀ ਤਰਫ ਦੇਖਣਾ, ਵਿਸ਼ਵਾਸ ਨਾਲ ਦੇਖਣਾ ਕਿ ਮੈਨੂੰ ਬਚਾਉਣ ਵਾਲਾ ਮੇਰਾ ਈਸ਼ਵਰ ਮੇਰੇ। ਬਾਕੀ ਉਹਦੇ ਵਿਸ਼ਵਾਸ ਦੀ ਜਿੱਤ ਹੋਈ ਔਰ ਸਾਡੀ ਮੈਡੀਕਲ ਸਾਇੰਸ ਦੀ ਹਾਰ ਹੋ ਗਈ। ਹੁਣ ਅਸੀਂ ਫਿਰ ਕਵਾਂਗੇ, ਤੁਹਾਡੇ ਅੰਦਰ ਬਹੁਤ ਬੜੀ ਸ਼ਕਤੀ ਬੈਠੀ ਹੋਈ ਹੈ। ਤਾਂ ਹੀ ਅਸੀਂ ਫਿਰ ਕਵਾਂਗੇ, ਜ਼ਿੰਦਗੀ ਕੇ ਦੋ ਜਹਾਂ, ਇੱਕ ਯੇ ਜਹਾਂ, ਇੱਕ ਵੋ ਜਹਾਂ। ਹੁਣ ਉਹ ਔਰਤ ਦਾ ਧਿਆਨ ਕਿਹੜੇ ਜਹਾਨ ਵੱਲ ਸੀ? ਉਸ ਜਹਾਨ ਵੱਲ ਕਿ ਕੋਈ ਅੰਦਰ ਹੈ ਜਿਹਤੇ ਮੈਨੂੰ ਯਕੀਨ ਹੈ, ਮੈਨੂੰ ਠੀਕ, ਮੇਰੀ ਹਰ ਮੁਸ਼ਕਿਲ ਦਾ ਹੱਲ। ਹੁਣ ਜਿਹੜਾ ਉਸ ਅੰਦਰਲੇ ਜਹਾਨ, ਜਿੱਥੇ ਰੱਬ ਦਾ ਜਹਾਨ ਹੈ, ਈਸ਼ਵਰ ਦਾ ਜਹਾਨ ਹੈ, ਭਗਵਾਨ ਦਾ ਜਹਾਨ ਹੈ, ਜਿਹੜਾ ਉਸ ਜਹਾਨ ਤੇ ਜਿੱਥੇ ਈਸ਼ਵਰ ਵਸਦਾ ਹੈ, ਉਹ ਤੇ ਯਕੀਨ ਰੱਖਦਾ ਹੈ, ਫਿਰ ਉਹਨੂੰ ਪਤਾ ਅਸੰਭਵ ਵੀ ਸੰਭਵ ਹੋ। ਜਿੱਦਾਂ ਇੱਥੇ ਇੱਕ ਗੱਲ ਕਵਾਂਗੇ कि इस दुनिया में ऐसी कोई समस्या नहीं जिसका कोई हल नहीं है। इस दुनिया में ऐसी कोई समस्या नहीं है जिसका कोई हल नहीं है। और अगर मान लो कि कोई ऐसी समस्या है जिसका कोई हल नहीं, अगर मान लो कि कोई ऐसी समस्या है जिसका कोई हल नहीं, तो उस समस्या को ईश्वर पर छोड़ दो और विश्वास रखो कि ईश्वर मेरे साथ है, जो होगा अच्छा होगा। ਕਹਿੰਦੇ ਵੈਸੇ।